ਪਰ ਨਾਸੂ ਜੋ ਕਿ ਲਗਾਤਾਰ ਜਿਹੜੇ ਏਜੰਟ ਨੇ ਪੰਜਾਬ ਦੇ ਟ੍ਰੈਵਲ ਏਜੰਟਾਂ ਦੀ ਗੱਲ ਕਰਦਾ ਹੈ ਲੋਕਾਂ ਦੇ ਪੈਸੇ ਬਣਾਉਣ ਦੀ ਗੱਲ ਕਰਦਾ ਹੈ ਔਰ ਭਗਵੰਤ ਮਾਨ ਜੀ ਦੇ ਖਿਲਾਫ ਅਕਸਰ ਬੋਲਦਾ ਹੈ ਉਸ ਨਾਲ ਜੋ ਪੰਜਾਬ ਪੁਲਿਸ ਨੇ ਔਰ ਭਗਵੰਤ ਮਾਨ ਜੀ ਨੇ ਜਾਂਚ ਕੀਤੀ ਆ ਉਹਦੀ ਮੈਂ ਕਣੀ ਸ਼ਬਦਾਂ ਚ ਨਿੰਦਾ ਕਰਦਾ ਭਗਵੰਤ ਮਾਨ ਜੀ ਮੈਂ ਦੇਖ ਰਿਆ ਸੀ ਤੁਸੀਂ 26 ਜਨਵਰੀ ਵਾਲੇ ਦਿਨ ਇਹ ਲਗਭਗ ਦਾਸ ਰਹੇ ਸੀ ਕਿ ਕਿਸ ਤਰੀਕੇ ਤੁਹਾਡੇ ਘਰ ਬਹੁਤ ਜਲਦੀ ਖੁਸ਼ੀਆਂ ਆਉਣ ਵਾਲੀਆਂ ਨੇ ਬੱਚਾ ਜਨਮ ਲੈਣ ਵਾਲਾ ਤੁਸੀਂ ਸੋਚਦੇ ਪਏ ਜੇ ਕਿ ਤੁਸੀਂ ਜੋ ਪੰਜਾਬ ਦੇ ਬੱਚਿਆਂ ਨਾਲ ਕਰਦੇ ਪਏ ਜੀ ਪੰਜਾਬ ਦੇ ਲੋਕਾਂ ਨੇ 92 ਐਮਐਲਏ ਚ ਤਾਕੇ ਤੁਹਾਨੂੰ ਇੰਨਾ ਵੱਡਾ ਮਾਣ ਦਿੱਤਾ ਔਰ ਤੁਸੀਂ ਉਹਦੇ ਬਦਲੇ ਚ ਕੀ ਕਰ ਰਹੇ ਜੀ ਬਦਲਾਖੋਰੀ ਲੋਕਾਂ ਨੂੰ ਜੇਲ੍ਹਾਂ ਚ ਬੰਦ ਕਰ ਰਹੇ ਜੀ ਕਟਾਰੇ ਜੀ ਲੋਕਾਂ ਨੂੰ ਨੰਗਾ ਕਰਾ ਰਹੇ ਜੀ ਠੰਡ ਚ ਪਿਠਾ ਰਹੇ ਜੀ ਗੰਦੋ ਦੀ ਜ਼ਮਾਨਤ ਹੋਈ ਉਹਨੂੰ ਦੁਬਾਰਾ ਅਰੈਸਟ ਕਰ ਲਿਆ ਇਹ ਸਾਰਾ ਕੁਝ ਜਿਹੜਾ ਇਹ ਇਹ ਕੇਪੀਐਸ ਗਿੱਲ ਨੇ ਵੀ ਆਇ ਕੀਤਾ ਸੀ ਇਹ ਪੰਜਾਬ ਦੇ ਬਹੁਤ ਨੇਤਾਵਾਂ ਨੇ ਇਸ ਤਰ੍ਹਾਂ ਕਰਨ ਦਾ ਕੋਸ਼ਿਸ਼ਾਂ ਕੀਤੀ ਔਰ ਅੰਤ ਕੀ ਹੋਇਆ ਜੋ ਕੁਛ ਤੁਸੀਂ ਕਰਦੇ ਪਾਈ ਜਿਹਦਾ ਅੰਤ ਬਹੁਤ ਮਾੜਾ ਹੈ ਇਸ ਤਰ੍ਹਾਂ ਬਦਲਾਖੋਰੀ ਦੀ ਜਿਹੜੀ ਰਾਜਨੀਤੀ ਆ ਇਸ ਸਟੇਟਸਮੈਨਸ਼ਿਪ ਅੰਦਰ ਚੰਗੀ ਨਹੀਂ ਲੱਗਦੀ ਲੋਕਾਂ ਦਾ ਕੰਮ ਆ ਵਿਰੋਧ ਦੀ ਗੱਲ ਕਰਨਾ ਸੱਤਾ ਦੇ ਖਿਲਾਫ ਲੁਕੀ ਬੋਨ ਦੇ ਕਿਉਂਕਿ ਸੱਤਾ ਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ ਕਿ ਵਕਸ਼ ਦਾ ਬੋਲਣਾ ਤਾਂ ਹੀ ਜਿਹੜਾ ਰਾਜ ਸੱਤਾ ਜਿਹੜੀ ਆ ਉਹ ਇਮਾਨਦਾਰਨਾ ਚੱਲ ਸਕਦੀ ਹੈ ਤੁਹਾਨੂੰ ਪਤਾ ਤੁਹਾਡੇ ਐਮਐਲਏ ਬੇਈਮਾਨ ਨਹੀਂ ਤੁਹਾਨੂੰ ਪਤਾ ਤੁਹਾਡੇ ਮੰਤਰੀ ਲੁੱਟ ਰਹੇ ਨਹੀਂ ਤੁਹਾਨੂੰ ਪਤਾ ਪੰਜਾਬ ਉਸ ਜਿਸ ਤਰੀਕੇ ਨਸ਼ਾ ਬਕਵਾਰੀ ਆ ਜੇ ਕੋਈ ਇਸ ਗੱਲ ਤੇ ਬੋਲੇਗਾ ਨਹੀਂ ਜੇ ਇਸ ਗੱਲ ਤੇ ਕੋਈ ਆਪਣੀ ਆਵਾਜ਼ ਨਹੀਂ ਕਰੇਗਾ ਤੇ ਪੰਜਾਬ ਤੇ ਬਿਲਕੁਲ ਬਰਬਾਦੀ ਦੇ ਕਗਾਰ ਤੇ ਚਲੇ ਜਾਏਗਾ ਤੁਸੀਂ 4000 ਕਰੋੜ ਤੋਂ ਜ਼ਿਆਦਾ ਦੀ ਪੰਜਾਬ ਤੋਂ ਬਾਹਰ ਅਸਬਾਰਾਂ ਚ ਐਡ ਦੇ ਚੁੱਕੇ ਜੀ ਟੀਵੀ ਤੇ ਐਡ ਦੇ ਚੁੱਕੇ ਜੀ ਅੱਜਕੱਲ ਤੁਸੀਂ ਔਰ ਅਨਵਿੰਦ ਕੇਜਰੀਵਾਲ ਜੀ ਨੂੰ 20 ਲੱਖ ਰੁਪਏ ਘੰਟੇ ਵਾਲੇ ਚਾਹਤ ਤੇ ਸਵਾਰੀ ਕਰਾਉਂਦੇ ਜੀ ਝੂਠੇ ਲਵਾਉਂਦੇ ਜੀ ਇਹ ਗੜੱਪ ਕੰਮ ਕਰ ਰਹੇ ਜੀ ਔਰ ਉਦੋਂ ਬਾਅਦ ਤੁਸੀਂ ਜੇ ਕੋਈ ਤੁਹਾਡੇ ਖਿਲਾਫ ਬੂੰਦਾਂ ਨੂੰ ਤੇ ਮੁਕਦਮੇ ਦਰਜ ਕਰਕੇ ਬੰਦ ਕਰ ਦਿੰਦੇ ਜੀ ਮੈਂ ਸਮਝਦਾ ਕਿ ਜੋ ਬਹਾਨੇ ਸਿੱਧੂ ਨੇ ਕੀਤਾ ਜਾ ਰਿਹਾ ਹੈ ਇਹ ਬਹੁਤ ਵੱਡਾ ਗੁਨਾਹ ਹੈ ਪੰਜਾਬ ਪੁਲਿਸ ਨੂੰ ਮੈਂ ਜਰੂਰ ਇਹ ਗੱਲ ਕਹਿਣਾ ਚਾਹੁੰਦਾ ਹੈ ਇਹ ਵਕਤ ਬਦਲ ਜਾਣਾ ਮਾਲਕ ਬਦਲ ਜਾਣੇ ਤੁਹਾਡੀ ਸਰਕਾਰੀ ਨੌਕਰੀ ਹੈ ਤੁਸੀਂ ਜੋ ਕਰਦੇ ਪਏ ਜੇ ਤੁਹਾਡੇ ਵੀ ਬੱਚੇ ਜੀ ਤੁਹਾਡਾ ਵੀ ਪਰਿਵਾਰ ਸੋਚ ਕੇ ਦੇਖੋ ਜੇ ਤੁਹਾਡੇ ਪਰਿਵਾਰ ਨਾਲ ਕੋਈ ਇਸ ਤਰੀਕੇ ਕਰ ਰਿਹਾ ਹੋਵੇ ਤੇ ਭਗਵੰਤ ਮਾਨ ਤੇ ਸੱਤਾ ਦੇ ਨਸ਼ੇ ਅੰਦਰ ਚੂਰ ਹੋਏ ਪਏ ਹੈ ਔਰ ਤੇ ਅੰਨੇ ਹੋ ਚੁਕੇ ਨੇ ਜਦੋਂ ਕੋਈ ਆਦਮੀ ਕੋਲ ਸੱਤਾ ਦਾ ਨਸ਼ਾ ਆ ਜਾਂਦਾ ਏ ਉਹ ਉਹ ਚ ਅੰਨ੍ਹਾ ਹੁੰਦਾ ਏ ਫਿਰ ਉਹਦਾ ਅੰਤ ਕੀ ਹੁੰਦਾ ਹੈ ਗੁਰੂ ਸਾਹਿਬ ਨੇ ਵੀ ਉਸ ਦੇ ਅੰਤ ਦੇ ਬਾਰੇ ਚ ਬਹੁਤ ਗੁਰਬਾਣੀ ਚ ਵਿਆਖਿਆ ਹੁੰਦੀ ਹੈ ਇਹ ਜੋ ਤੁਸੀਂ ਪਾਪ ਕਰਦੇ ਪਏ ਜੇ ਇਹ ਪਾਪ ਤਾਂ ਖਮਿਆ ਤੇ ਤੁਨਖੁਕਤਣਾ ਪੈਣਾ ਬਹੁਤ ਜਲਦੀ ਸਭ ਕੁਝ ਟੋੜਨਾ ਹੋਣਾ ਮੈਂ ਅੱਜ ਪੜਦਾ ਪਿਆ ਸੀਗਾ ਚੀਫ ਸੈਕਟਰੀ ਫੈਸਲਾ ਨਹੀਂ ਸਾਈਨ ਕਰਦਾ ਪਿਆ ਇਸੇ ਕਰਕੇ ਕਿਉਂਕਿ ਉਹ ਕਹਿੰਦਾ ਪਿਆ ਕ腐ਸ਼ਨ ਹੋ ਰਹੀ ਹੈ ਅਰ ਅੱਜ ਤੁਸੀਂ ਪੰਗੇ ਲੈ ਰਹੇ ਜ ਲੋਕਾਂ ਨਾਲ ਕੱਲ ਤੁਹਾਡੀ ਵਾਰੀ ਆਣੀ ਇਸ ਕਰਕੇ ਅਫਸਰ ਉਹ ਤੁਹਾਡੀ ਫੈਸਲਾ ਸਾਈਨ ਕਰ ਨੂੰ ਬੰਦ ਕਰ ਗਏ ਜਿੰਨਾ ਪੰਜਾਬ ਨੂੰ ਲੁੱਟਿਆ ਤੁਸੀਂ ਤੁਹਾਡੇ ਸੈਂਡ ਮਾਫੀਆ ਨੇ ਤੁਹਾਡੇ ਨਿਕਰ ਮਾਫੀਆ ਨੇ ਤੁਹਾਡੇ ਲੈਂਡ ਮਾਫੀਆ ਨੇ ਤੁਹਾਡੇ ਡਰਗ ਮਾਫੀਆ ਨੇ ਪੰਜਾਬ ਨੂੰ ਤੁਸੀਂ ਕੰਗਾਲ ਬਣਾਉਣ ਦੀ ਕਗਾਰ ਤੇ ਲਿਆਉਂਦੇ ਜਾ ਰਹੇ ਸੀ ਔਰ ਉਦੋਂ ਬਾਅਦ ਜੇ ਕੋਈ ਬੋਲਦਾ ਹੈ ਤੇ ਉਹਨੂੰ ਜੇਲ੍ਹਾਂ ਚ ਬੰਦ ਕਰ ਦਿੰਦੇ ਜੀ ਪਹਿਲਾਂ ਤੁਸੀਂ ਇਸੇ ਤਰ੍ਹਾਂ ਪੰਜਾਬ ਦੇ ਕਾਂਗਰਸ ਦੇ ਐਮਐਲਏ ਸੁਖਪਾਲ ਖਹਿਰਾ ਜੀ ਨੂੰ ਬੰਦ ਕੀਤਾ ਫਿਰ ਉਹਦੇ ਤੇ ਦੂਜਾ ਮੁਕਦਮਾ ਦਰਜ ਕੀਤਾ ਉਹਦੀ ਜ਼ਮਾਨਤ ਹੋਈ ਫਿਰ ਤੁਸੀਂ ਉਹਦੀ ਜ਼ਮਾਨਤ ਵਾਲੇ ਜਣੇ ਇੱਕ ਹੋਰ ਮੁਕੱਦਮਾ ਦਰਜ ਕਰਕੇ ਉਹਨੂੰ ਅੰਦਰ ਬੰਦ ਕਰ ਦਿੱਤਾ ਫਿਰ ਸੁਪਰੀਮ ਕੋਰਟ ਚ ਵੀ ਉੱਥੇ ਗਏ ਪਰ ਕੁਝ ਨਹੀਂ ਹੋਇਆ ਆਖਰਕਾਰ ਕੀ ਹੋਇਆ ਬਾਹਰ ਆ ਗਿਆ ਸਾਰੇ ਨੇ ਆ ਜਾਣਾ ਪਰ ਭਗਵੰਤ ਮਾਨ ਜੀ ਤੁਹਾਡਾ ਹਾਲ ਬਹੁਤ ਮਾਰਾ ਹੋਊਗਾ ਮੈਂ ਪੰਜਾਬ ਦੇ ਲੋਕ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵਿਰੋਧ ਕਰਨਾ ਚਾਹੀਦਾ ਤੁਹਾਨੂੰ ਤੁਸੀਂ ਸੱਤਾ ਇਸ ਕਰਕੇ ਵੀ ਜਿਸ ਸੀ ਕਿ ਤੁਹਾਡੇ ਮੁੰਡਿਆਂ ਨੂੰ ਫੜ-ਫੜ ਕੇ ਜੇਲ੍ਹਾਂ ਚ ਬੰਦ ਕਰ ਦੇਣਗੇ ਅੱਜ ਭਾਨਾ ਸਿੱਧੂ ਬੰਦ ਹੋ ਰਿਹਾ ਕੱਲ ਤੁਹਾਡਾ ਬੱਚਾ ਬੰਦ ਹੋਊਗਾ ਤੁਹਾਡੇ ਪਿੰਡ ਦੇ ਅੰਦਰ ਜਿਹੜਾ ਕੋ ਬਾਤ ਚੁੱਕੀ ਕੋਦੀ ਵਾਰੀ ਆ ਜੂਗੀ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ ਇਸ ਕਲਚਰ ਨੂੰ ਜੇ ਤੁਸੀਂ ਨਹੀਂ ਰੋਕਿਆ ਪੰਜਾਬ ਦੇ ਲੋਕੋ ਤੇ ਤੁਹਾਡੇ ਬੱਚੇ ਉਹੀ 1990 ਦਾ ਦਸ਼ਕ ਆ ਜੂਗਾ ਜਦੋਂ ਕੇ ਪੀਐਸ ਗਿਲਦੀ ਇਹ ਬੁਚੜ ਕੇ ਪੀਐਸ ਗਿਲ ਨੇ ਜੋ ਗੁੰਡਾਗਰਦੀ ਕੀਤੀ ਸੀ ਉਸੇ ਹਾਲਾਤ ਬਣਾਤੇ ਜਾ ਰਹੇ ਨੇ ਉਸੇ ਤਰੀਕੇ ਕੀਤਾ ਜਾ ਰਿਹਾ ਹੈ ਜੋ 1990 ਦਾ ਦਸ਼ਕ ਸੀਗਾ ਉਸੇ ਰਸਤੇ ਭਗਵੰਤ ਮਾਨ ਚੱਲਿਆ ਹੈ ਇਹ ਲੱਗਦਾ ਕਿ ਦੇ ਅੰਦਰ ਉਹ ਆਤਮਾ ਵੜ ਗਈ ਹੈ ਭਗਵੰਤ ਮਾਨ ਦੇ ਅੰਦਰ ਜਿਹੜੀ ਆਤਮਾ ਪੰਜਾਬ ਨੂੰ ਬੁਚੜਾ ਦੇ ਤੌਰ ਤੇ ਮੋਚਦੀ ਰਹੀ ਕਿਤੇ ਉਹ ਆਤਮਾ ਭਗਵੰਤ ਮਾਨ ਦੇ ਅੰਦਰ ਆ ਗਈ ਹੈ ਇਸ ਕਰਕੇ ਮੈਂ ਜ਼ਰੂਰ ਕਹਿਣਾ ਚਾਹੁੰਦਾ ਹੈ ਵੈਸੇ ਸਾਡੇ ਕੈਦ ਅਸਰ ਤੇ ਹੋਣਾ ਕੋਈ ਨਹੀਂ ਭਗਵੰਤ ਮਾਨ ਤੇ ਪਰ ਮੈਂ ਭਾਨੇ ਸਿੱਧੂ ਨੂੰ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਅਸੀਂ ਤੇਰੇ ਨਾਲ ਖੜੇ ਹਾਂ ਡਟ ਕੇ ਤੇਰੇ ਨਾਲ ਖੜੇ ਹਾਂ ਪੰਜਾਬ ਦੇ ਲੋਕ ਤੇਰੇ ਨਾਲ ਖੜੇ ਆ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਤੇਰੇ ਹੱਕ 'ਚ ਬੋਲਾਂਗੇ ਲੜਾਂਗੇ ਤੇਰੇ ਨਾਲ ਖੜਾਂਗੇ ਪਿੱਛੇ ਨਹੀਂ ਹਟਾਂਗੇ ਪਰ ਮੈਂ ਅੰਤ 'ਚ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈ ਮੇਰੀ ਗੱਲ ਦਾ ਕੋਈ ਬੁਰਾ ਨਾ ਮੰਨ ਜਵੇ ਕਈ ਵਰਾ ਬੰਦੇ ਨੂੰ ਕਿਸੇ ਨੂੰ ਮਾੜੀ ਗੱਲ ਆਪਣੇ ਆਪ ਨੂੰ ਵੀ ਕਿਸੇ ਦੀ ਚੰਗੀ ਗੱਲ ਮਾੜੀ ਮਾੜੀ ਗੱਲ ਚੰਗੀ ਨਹੀਂ ਲੱਗਦੀ ਹਰੇਕ ਨੂੰ ਇਸੇ ਤਰ੍ਹਾਂ ਲੱਗਦੀ ਆ ਪਰ ਮੈਂ ਰੱਖੇ ਸਦਾਨੇ ਭਰਾ ਨੂੰ ਵੀ ਕਹਿਣਾ ਚਾਹਣਾ ਹੈ ਭਰਾ ਅਸੀਂ ਤੇਰੇ ਨਾਲ ਚਟਾਨੋੜ ਕੋ ਖੜੇ ਹੋਏ ਸੀ ਸਾਡਾ ਕਰੀ ਦੁਆਰਾ ਹਾਰ ਵੀ ਨਹੀਂ ਪੁੱਛਿਆ ਪਰ ਅਸੀਂ ਫਿਰ ਤੇਰੇ ਨਾਲ ਖੜੇ ਆ ਤੂੰ ਪੰਜਾਬ ਦੇ ਅੱਛੇ ਗੱਲਾਂ ਦੇ ਅੱਛਿਆ ਕੰਮਾਂ ਲਈ ਲੜਾਈ ਲੜਦਾ ਹੈ ਅਸੀਂ ਭਰਾ ਤੇਰੇ ਨਾਲ ਵੀ ਖੜੇ ਆਂ ਤੇ ਭਾਵੇਂ ਸਿੱਧੂ ਨਾਲ ਵੀ ਖੜੇ ਆਂ ਪੰਜਾਬ ਦੀ ਕੋਈ ਵੀ ਹੱਕ ਦੀ ਗੱਲ ਕਰੂਗਾ ਭਾਵੇਂ ਕਿਸੇ ਪਾਰਟ ਜਿਵੇਂ ਭਾਵੇਂ ਸਾਡਾ ਨਿੱਜੀ ਤੌਰ ਤੇ ਵਿਰੋਧੀ ਹੋਵੇ ਪਰ ਅਸੀਂ ਤੇਰੇ ਨਾਲ ਖੜੇ ਆਵਾਂਗੇ ਇਸ ਕਰਕੇ ਭਾਵੇਂ ਸਿੱਧੂ ਅਸੀਂ ਤੇਰੇ ਨਾਲ ਭਰਾ ਖੜੇ ਆਂ ਤੇਰਾ ਸਾਡਾ ਵਾਸਤਾ ਤੇ ਕੋਈ ਨਹੀਂ ਪਰ ਸਾਨੂੰ ਦੁੱਖ ਬਹੁਤ ਹੋਇਆ ਤੈਨੂੰ ਦੇਖ ਕੇ ਅਸੀਂ ਤੇਰੇ ਪਰਿਵਾਰ ਨੂੰ ਵੀ ਕਹਿਣਾ ਚਾਹੁੰਦੇ ਆਂ ਪਾਣਾ ਨਹੀਂ ਕੱਲਾ ਨਹੀਂ ਪਾਣ ਦੇ ਨਾਲ ਪੰਜਾਬ ਦੇ ਕਈ ਲੋਕ ਨੇ ਹਜ਼ਾਰਾਂ ਲੱਖਾਂ ਲੋਕੋ ਦੇ ਨਾਲ ਅੱਜ ਖੜੇ ਨੇ ਉਹਦੀ ਆਵਾਜ਼ ਬਣ ਕੇ ਅਸੀਂ ਜ਼ਰੂਰ ਬੋਲਦੇ ਰਵਾਂਗੇ ਅਸੀਂ ਪਾਣੇ ਸਿੱਧੂ ਨਾਲ ਖੜੇ ਆ ਤੇ ਖੜੇ ਰਵਾਂਗੇ ਇਨਸਾਫ ਦੀ ਲੜਾਈ 'ਚ ਬੰਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ